ਮੈਂ ਫੌਜੀ ਸੋਸ਼ਲ ਮੀਡੀਆ ਵਾਲਾ, ਹਰ ਇੱਕ ਮੋਬਾਈਲ 'ਚ ਘੁੰਮਾਂ ਮੈਂ। ਤੜਕੇ ਉੱਠ ਕੇ ਲਾਈਵ ਹੋ ਜਾਵਾਂ, ਪਾਈਆਂ ਚਾਰੇ ਪਾਸੇ ਧੁੰਮਾਂ ਮੈਂ। ਭਾਵੇਂ ਕਿੰਨੀਆਂ ਨਾਲ ਮੈਂ ਜੱਕੜ ਮਾਰਾਂ, ਮੈਨੂੰ ਮਾਣ ਬੜਾ ਮੇਰੀ ਜ਼ਿੰਦਗੀ ਤੇ। ਕੁੜੀ ਵਾਲੇ ਪੈਲਸ ਭੇਜ ਮੈਂ ਮੁੱਕਰਿਆ, ਮੈਨੂੰ ਸ਼ਰਮ ਨਹੀਂ ਮੇਰੀ ਦਰਿੰਦਗੀ ਤੇ। ਇਹ ਫੌਜੀ ਧੋਖੇਬਾਜ਼ ਹੁੰਦੇ ਨੇ, ਹਰ ਕੁੜੀ ਹੁਣ ਇਹ ਗੱਲ ਚੁੱਕਦੀ ਏ। ਗਲਤੀ ਤਾਂ ਮੈਂ ਕੱਲੇ ਨੇ ਕੀਤੀ, ਪਰ ਦੁਨੀਆ ਸਭ ਤੇ ਥੁੱਕਦੀ ਏ। ਫੌਜੀਆਂ ਦਾ ਤਾਂ ਤਿਆਗ ਬਥੇਰਾ, ਪਰ ਮੈਂ ਕਿਉਂ ਇੰਨਾ ਫੁਕਰਾ ਹਾਂ? ਜੇ ਵਰਦੀ ਨੇ ਮੈਨੂੰ ਇੱਜ਼ਤ ਬਖਸ਼ੀ, ਮੈਂ ਕਾਹਤੋਂ ਹੋਇਆ ਨਾਸ਼ੁਕਰਾ ਹਾਂ? ਇੱਜ਼ਤਾਂ ਦੀ ਹਲੇ ਕਦਰ ਨਹੀਂ ਮੈਨੂੰ, ਪਰ ਲੱਗਦਾ ਜਲਦੀ ਆਵੇਗੀ। ਜਦ ਗੱਲ ਮੇਰੀ ਧੀ ਭੈਣ ਤੇ ਆਉਣੀ, ਉਹ ਕਿੱਥੇ ਮੂੰਹ ਲੁਕਾਵੇਗੀ? ਰੱਜ ਦੇਖੀ ਮੇਰੀ ਫ੍ਰੀ ਸਟਾਈਲੀ, ਯਾਰ ਮੈਨੂੰ ਇਹ ਮਰਵਾਵੇਗੀ।